ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅੱਜ ਦੀ ਆਪਾਂ ਗੱਲ ਕਰਾਂਗੇ, 22 ਜੁਲਾਈ ਦਾ ਅੱਜ ਦਿਨ ਹੈ ਤੇ ਅੱਜ ਦਿਨ ਭਰ ਮੌਸਮ ਪੰਜਾਬ ਪਲੱਸ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ, ਇਹ ਅਪਡੇਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਆਂਗੇ। ਸੋ ਇਸ ਲਈ ਦੀਆਂ ਜੋ ਲਾਈਵ ਸੈਟਲਾਈਟ ਤਸਵੀਰਾਂ ਨੇ ਜੀ, ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸਵੇਰ ਦੇ ਲਗਭਗ 7:45 ਜਾਂ ਕਰੀਏ 8 ਵੱਜਣ ਜਾ ਰਹੀ ਹੈ। ਜਿਵੇਂ ਕਿ ਤੁਹਾਨੂੰ ਦੱਸ ਚੁੱਕੇ ਹਾਂ ਕਿ UAC system ਯਾਨੀ ਕਿ ਅਪਰ ਏਅਰ ਕੰਟਰੋਲ ਸਿਸਟਮ ਬਣਿਆ ਹੋਇਆ ਹਿਮਾਚਲ ਪੰਜਾਬ ਬਾਰਡਰ ਦੇ ਉੱਤੇ, ਜਿਹਦੇ ਸਦਕਾ ਪੰਜਾਬ ਦੇ ਵਿੱਚ ਮੀਂਹ ਦਰਜ ਹੋ ਰਹੇ ਨੇ ਔਰ ਨਾਲ ਲੱਗਦੇ ਸੂਬਿਆਂ ਦੇ ਵਿੱਚ ਮੀਂਹ ਦਰਜ ਹੋ ਰਹੇ ਨੇ। ਪਹਾੜਾਂ ਦੇ ਵਿੱਚ ਜ਼ਬਰਦਸਤ ਐਕਟੀਵਿਟੀ ਜਿਹੜੀ ਮੀਂਹਾਂ ਦੀ ਵੇਖਣ ਨੂੰ ਮਿਲ ਰਹੀ ਹੈ। ਸੋ ਇਸ ਲਈ ਦੀਆਂ ਜੇਕਰ ਆਪਾਂ ਤਸਵੀਰਾਂ ਦੇਖਦੇ ਹਾਂ ਤੇ ਇੱਕ ਤਾਂ ਜਿਹੜਾ ਬੱਦਲ ਹੈ ਜਿਹੜਾ ਫੜਿਆ ਹੋਇਆ, ਉਹ ਹੁਸ਼ਿਆਰਪੁਰ, ਜਲੰਧਰ, ਕਪੂਰਥਲਾ ਅਤੇ ਇੱਧਰ ਲੁਧਿਆਣੇ ਵੱਲ ਨੂੰ ਆ ਰਿਹਾ ਅਤੇ ਇੱਧਰ ਰੋਪੜ ਜ਼ਿਲ੍ਹਾ, ਮੋਹਾਲੀ, ਚੰਡੀਗੜ੍ਹ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦਰਜ ਹੋਣਗੇ। ਜ਼ਿਆਦਾਤਰ ਆਸਾਰ ਹਲਕੇ ਤੋਂ ਲੈ ਕੇ ਢੁੱਕਵੇਂ ਮੀਂਹ ਦੇ ਆਸਾਰ ਨੇ ਅਗਲੇ 2-3 ਘੰਟਿਆਂ ਦੇ ਵਿੱਚ ਜਾਂ ਕਹਿ ਲਈਏ ਦੁਪਹਿਰ ਤੋਂ ਪਹਿਲਾਂ ਪਹਿਲਾਂ। ਹੋ ਸਕਦਾ ਇੱਕ ਦੋ ਝੱਟ ਤਗੜੀ ਵੀ ਲੱਗ ਸਕਦੀ ਹੈ, ਭਾਵੇਂ ਉਹ ਜਲੰਧਰ, ਕਪੂਰਥਲੇ ਦੇ ਵਿੱਚ ਲੱਗ ਜੇ, ਹੁਸ਼ਿਆਰਪੁਰ ਦੇ ਵਿੱਚ ਲੱਗ ਜੇ, ਨਵਾਂ ਸ਼ਹਿਰ ਦੇ ਕੁਛ ਖੇਤਰ, ਲੁਧਿਆਣੇ ਦੇ ਕੁਛ ਖੇਤਰ। ਸੋ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦਰਜ ਹੋਣਗੇ। ਅਤੇ ਅੱਗੇ ਵਧਦਾ ਹੋਇਆ ਇਹ ਬੱਦਲ ਜਿਹੜਾ ਹੈਗਾ ਜੀ ਸ਼੍ਰੀ ਫਤਿਹਗੜ੍ਹ ਸਾਹਿਬ, ਖੰਨਾ, ਪਾਇਲ, ਸਮਰਾਲਾ, ਖਮਾਣੋ, ਬੱਸੀ ਪਠਾਣਾ, ਸਰਹੰਦ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦਰਜ ਕਰਾਵੇਗਾ। ਇੱਧਰ ਆ ਜਾਈਏ ਤਾਂ ਰੋਪੜ, ਸਮਰਾਲਾ, ਮੋਰਿੰਡਾ, ਇਹਨਾਂ ਖੇਤਰਾਂ ਦੇ ਵਿੱਚ ਵੀ ਮੀਂਹ ਦੇ ਆਸਾਰ ਨੇ। ਡੇਰਾਬੱਸੀ, ਮੋਹਾਲੀ, ਚੰਡੀਗੜ੍ਹ ਔਰ ਇੱਧਰ ਪਟਿਆਲਾ ਜ਼ਿਲ੍ਹਾ, ਇਹਨਾਂ ਖੇਤਰਾਂ ਤੱਕ ਮੀਂਹ ਪਹੁੰਚਣਗੇ ਆਉਂਦੇ 3-4 ਘੰਟਿਆਂ ਦੇ ਵਿੱਚ। ਕਿਤੇ ਹਲਕੇ, ਕਿਤੇ ਟੁੱਟਵੇਂ, ਕਿਤੇ ਹੋ ਸਕਦਾ ਇੱਕ ਦੋ ਥਾਵਾਂ 'ਤੇ ਭਾਰੀ ਮੀਂਹ ਵੀ ਦਰਜ ਹੋ ਸਕਦੇ ਨੇ। ਦੂਜਾ ਬੱਦਲ ਇਸ ਵੇਲੇ ਬਣਿਆ ਹੋਇਆ ਜੀ ਸੰਗਰੂਰ ਜ਼ਿਲ੍ਹੇ ਦੇ ਉੱਤੇ, ਬਠਿੰਡੇ ਜ਼ਿਲ੍ਹੇ ਦੇ ਉੱਤੇ, ਸ੍ਰੀ ਮੁਕਤਸਰ ਸਾਹਿਬ ਔਰ ਨਾਲ ਲੱਗਦੇ ਜਿਹੜੇ ਖੇਤਰ ਹੈ, ਇਹਨਾਂ ਖੇਤਰਾਂ ਦੇ ਉੱਪਰ ਹਲਕੇ ਤੋਂ ਲੈ ਕੇ ਟੁੱਟਵੇਂ ਮੀਂਹ ਇਹਨਾਂ ਖੇਤਰਾਂ ਦੇ ਵਿੱਚ ਵੀ ਲੱਗਣਗੇ। ਹੋ ਸਕਦਾ ਇੱਕ ਦੋ ਥਾਵਾਂ 'ਤੇ ਕਿਤੇ ਤੇਜ਼ ਛਰਾਟੇ ਵੀ ਲੱਗ ਸਕਦੇ ਨੇ। ਇਸ ਤੋਂ ਇਲਾਵਾ ਜਿਹੜਾ ਵਾਈਡ ਸਪਰੈਡ ਬੱਦਲ ਹੈ, ਉਹ ਲਗਭਗ ਪੰਜਾਬ ਦੇ ਬਹੁਤੀਆਂ ਥਾਵਾਂ ਦੇ ਉੱਤੇ ਬਣਿਆ ਹੋਇਆ ਅਤੇ ਨਾਲ ਲੱਗਦੇ ਹਰਿਆਣੇ ਦੇ ਵਿੱਚ ਵੀ ਇਸ ਵੇਲੇ ਬੱਦਲਵਾਈ ਦੇ ਨਾਲ ਕਿਤੇ ਨਾ ਕਿਤੇ ਛਰਾਟੇ ਲੱਗ ਰਹੇ ਨੇ। ਰਾਜਸਥਾਨ ਦੇ ਉੱਤਰੀ ਭਾਗਾਂ ਦੇ ਵਿੱਚ ਹੋ ਸਕਦਾ ਹਲਕੇ ਟੁੱਟਵੇਂ ਛਰਾਟੇ ਲੱਗ ਜਾਣ, ਜਿਨ੍ਹਾਂ ਦੇ ਵਿੱਚ ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ, ਸੂਰਤਗੜ੍ਹ ਅਤੇ ਹਰਿਆਣੇ ਦੇ ਜੀ ਸਰਸਾ, ਫਤਿਹਾਬਾਦ, ਜੀਂਦ, ਭਵਾਨੀ, ਰੋਹਤਕ, ਝੱਜਰ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਨੇ। ਅੰਬਾਲਾ ਹੋ ਗਿਆ, ਕੁਰੂਕਸ਼ੇਤਰ, ਕਰਨਾਲ, ਪਾਣੀਪਤ, ਇਹਨਾਂ ਖੇਤਰਾਂ ਦੇ ਵਿੱਚ ਵੀ ਹਲਕੇ ਤੋਂ ਲੈ ਕੇ ਤੇਜ਼ ਛਰਾਟੇ ਲੱਗ ਸਕਦੇ ਨੇ ਆਉਂਦੇ ਘੰਟਿਆਂ ਦੇ ਵਿੱਚ। ਯੂਪੀ ਦੇ ਪੱਛਮੀ ਭਾਗ, ਹਿਮਾਚਲ, ਉੱਤਰਾਖੰਡ, ਜੰਮੂ ਦੇ ਖੇਤਰ, ਇਹਨਾਂ ਖੇਤਰਾਂ ਦੇ ਵਿੱਚ ਭਾਰੀ ਮੀਂਹ ਦੇ ਸਪੈਲ ਲੱਗ ਸਕਦੇ ਨੇ। ਔਰ ਪੰਜਾਬ ਦੇ ਜੇਕਰ ਪੱਛਮੀ ਜ਼ਿਲ੍ਹਿਆਂ ਦੀ ਗੱਲ ਕਰੀਏ, ਫਾਜ਼ਿਲਕਾ, ਫਰੀਦਕੋਟ, ਅਬੋਹਰ, ਫਿਰੋਜ਼ਪੁਰ, ਸ੍ਰੀ ਅੰਮ੍ਰਿਤਸਰ ਸਾਹਿਬ ਔਰ ਤਰਨਤਾਰਨ ਸਾਹਿਬ ਅਤੇ ਮੋਗਾ ਅਤੇ ਬਠਿੰਡਾ, ਇਹਨਾਂ ਖੇਤਰਾਂ ਦੇ ਵਿੱਚ ਆਸਾਰ ਹਾਲੇ ਹਲਕੇ ਮੀਂਹ ਦੇ ਨੇ। ਜੇਕਰ ਬੱਦਲ ਇੱਥੇ ਬਣ ਜਾਂਦਾ ਐਕਟਿਵ ਲੈਵਲ ਦਾ, ਫਿਰ ਹੋ ਸਕਦਾ ਕੁਝ ਥਾਵਾਂ 'ਤੇ ਤੇਜ਼ ਛਰਾਟੇ ਵੀ ਲੱਗ ਸਕਦੇ ਨੇ ਆਉਂਦੇ 7-8 ਘੰਟੇ, ਯਾਨੀ ਕਿ ਅੱਜ ਸ਼ਾਮ ਤੋਂ ਪਹਿਲਾਂ ਪਹਿਲਾਂ। ਸੋ ਅੱਜ ਵੀ ਮੀਂਹ ਵਾਲਾ ਦਿਨ ਹੈ ਅਤੇ ਮੀਂਹ ਅੱਜ ਲੱਗਣਗੇ, ਬਹੁਤੇ ਖੇਤਰਾਂ ਦੇ ਵਿੱਚ ਪਹੁੰਚਣਗੇ ਅਤੇ ਠੰਡੀਆਂ ਹਵਾਵਾਂ ਚੱਲ ਰਹੀਆਂ ਨੇ, ਜਿਹਦੇ ਨਾਲ ਗਰਮੀ ਅਤੇ ਹੁੰਮਸ ਰਾਹਤ ਮਿਲ ਚੁੱਕੀ ਹੈ। ਕਿਤੇ ਕੁਛ ਥਾਵਾਂ 'ਤੇ ਹਲਕੇ ਮੀਂਹ ਲੱਗਣਗੇ, ਕੁਛ ਥਾਵਾਂ 'ਤੇ ਤੇਜ਼ ਛਰਾਟੇ ਲੱਗਣਗੇ, ਕੁਛ ਥਾਵਾਂ 'ਤੇ ਭਾਰੀ ਮੀਂਹ ਲੱਗ ਸਕਦੇ ਨੇ, ਕੁਛ ਥਾਵਾਂ 'ਤੇ ਅਤੀ ਭਾਰੀ ਮੀਂਹ ਲੱਗ ਸਕਦੇ ਨੇ। ਚਾਰੇ ਗੱਲਾਂ ਨੇ ਜੀ, ਕਿੱਥੇ ਹੁਣ ਕਿਹੜੇ ਖੇਤਰ ਦੇ ਵਿੱਚ ਕਿੰਨੇ ਮੀਂਹ ਦਰਜ ਹੁੰਦੇ ਨੇ, ਇਹ ਹੁਣ ਸਾਰਾ ਕੁਦਰਤ ਦੇ ਕਲੇਮੇ ਦੇ ਵਿੱਚ ਹੈ ਅਤੇ ਬਾਕੀ ਤੁਹਾਨੂੰ ਅਸੀਂ ਲਾਈਵ ਅਪਡੇਟ ਦਿੰਦੇ ਰਹਾਂਗੇ। ਅੱਜ ਦਾ ਦਿਨ ਫਿਰ ਤੋਂ ਮੀਂਹ ਵਾਲਾ ਹੋਣ ਵਾਲਾ। ਆਉਂਦੇ ਇੱਕ ਦੋ ਦਿਨ ਹਾਲੇ ਮੀਂਹ ਹੋਰ ਲੱਗਣਗੇ। ਬਾਕੀ ਅਪਡੇਟ ਤੁਹਾਨੂੰ ਜਿਹੜੀ ਹੈ ਲਾਈਵ ਆ ਕੇ ਸਾਂਝੀ ਕੀਤੀ ਜਾਵੇਗੀ। ਧੰਨਵਾਦ।